ਸਤਿ ਸ਼੍ਰੀ ਅਕਾਲ ਖਬਰਾਂ ਦੇ ਸੁਬਲੈਟਨ ਜੀ ਤੁਹਾਡਾ ਸਵਾਗਤ ਹੈ ਮੈਂ ਹਰ ਤਰਮਿੰਦਰ ਸੰਧੂ ਬੁਲੇਟਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਸੰਸਦ ਚ ਗੁੰਜਿਆ ਬੰਦੀ ਸਿੱਖਾਂ ਦੀ ਰਿਹਾਈ ਦਾ ਮੁੱਦਾ ਸੰਸਦ ਹਰਸੀਮਰਤ ਕੌਰ ਬਾਦਲ ਨੇ ਚੁੱਕਿਆ ਮੁੱਦਾ ਦੇਸ਼ ਲਈ ਪੰਜਾਬ ਦੀਆਂ ਕੁਰਬਾਨੀਆਂ ਦਾ ਕੀਤਾ ਜ਼ਿਕਰ ਇੰਡੀਆ ਗਾਠਜੋੜ ਦੀ ਮੀਟਿੰਗ ਚ ਪ੍ਰਧਾਨ ਮੰਤਰੀ ਦੇ ਚਿਹਰੇ ਤੇ ਚਰਚਾ ਲੀਡਰਾਂ ਨੇ ਮਲਕਾਰਜਨ ਖੜਗੇ ਦਾ ਨਾਮ ਕੀਤਾ ਪਸਤਾਵਿਤ ਸੰਸਦ ਰਾਗਵ ਚੱਡਾ ਨੇ ਦਿੱਤਾ ਪ੍ਰਤੀਕਰਮ ਨਵਜੋਤ ਸਿੰਘ ਸਿੱਧੂ ਦੀ ਰੈਲੀ ਨੇ ਪਖਾਈ ਸਿਆਸਤ ਪ੍ਰਤਾਪ ਸਿੰਘ ਬਾਜਵਾ ਨੇ ਸਾਧਿਆ ਸਿੱਧੂ ਤੇ ਨਿਸ਼ਾਨਾ ਮਾਲਵਿੰਦਰ ਸਿੰਘ ਮਾਲੀ ਨੇ ਬਾਜਵਾ ਨੂੰ ਦਿੱਤਾ ਕਰਾਰਾ ਜਵਾਬ ਗੈਂਗਸਟਰਾਂ ਖਿਲਾਫ ਪੁਲਿਸ ਨੇ ਕਸਿਆ ਸ਼ਕੰਜਾ ਅਮਰਸਰ ਚ ਨਾਮੀ ਗੈਂਗਸਟਰ ਟੀਰ ਪੁਲਿਸ ਹਿਰਾਸਤ ਚੋਂ ਭੱਜਣ ਦੀ ਕੀਤੀ ਸੀ ਕੋਸ਼ਿਸ਼ ਪੁਲਿਸ ਮੁਲਾਜ਼ਮ ਵੀ ਹੋਇਆ ਜ਼ਖਮੀ ਤੇ ਹੁਣ ਖਬਰਾਂ ਵਿਸਤਾਰ ਨਾਲ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ ਸੰਸਦ ਚ ਪੰਜਾਬ ਨਾਲ ਜੁੜੇ ਮੁੱਦਿਆਂ ਤੇ ਚਰਚਾ ਕੀਤੀ ਹੈ ਖਾਸ ਕਰ ਉਹਨਾਂ ਨੇ ਦੇਸ਼ ਚ ਪੰਜਾਬ ਦੇ ਯੋਗਦਾਨ ਦਾ ਜ਼ਿਕਰ ਕਰਦਿਆਂ ਬੰਦੀ ਸਿੱਖਾਂ ਦੀ ਰਿਹਾਈ ਦਾ ਮੁੱਦਾ ਚੁੱਕਿਆ ਪਾਈ ਬੈਲਾਂਸਿੰਗ ਰਾਜਵਾਨਾ ਦੀ ਪਟੀਸ਼ਨ ਦਾ ਮੁੱਦਾ ਵੀ ਸੰਸਦ ਦੇ ਵਿੱਚ ਗੂੰਜਦਾ ਹੋਇਆ ਦਿਖਾਈ ਦਿੱਤਾ ਸੰਸਦ ਦਾ ਸਰਦਰੂਤ ਦਾ اجلاس ਜਾਰੀ ਹੈ ਇਸ ਦੌਰਾਨ ਕਾਫੀ ਮੁੱਦੇ ਚੁੱਕੇ ਜਾ ਰਹੇ ਨੇ ਖਾਸ ਤੌਰ ਦੇ ਤੇ ਪੰਜਾਬ ਦੇ ਮੈਂਬਰ ਪਾਰਲੀਮੈਂਟ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਦਿਖਾਈ ਦੇ ਰਹੇ ਨੇ ਮੈਂਬਰ ਲੋਕ ਸਭਾ ਹਰਸਿਮਰਤ ਕੌਰ ਬਾਦਲ ਨੇ ਵੀ ਬੰਦੀ ਸਿੱਖਾਂ ਦੀ ਰਿਹਾਈ ਦਾ ਮੁੱਦਾ ਚੁੱਕਿਆ ਸੰਸਦ ਦੇ ਵਿੱਚ ਬੋਲਦੇ ਹੋਏ ਹਰਸਿਮਰਤ ਕੌਰ ਬਾਦਲ ਹੋਰਾਂ ਨੇ ਪੰਜਾਬ ਦੀਆਂ ਕੁਰਬਾਨੀਆਂ ਦਾ ਵੀ ਜ਼ਿਕਰ ਕੀਤਾ ਹੈ ਹਮਾਰੇ ਪੰਜਾਬ ਦਾ ਵਟਵਾਰਾ ਹੋਆ ਲੜਾਈ ਹਮਨੇ ਲੜੀ ਦੇਸ਼ ਕੋ ਆਜ਼ਾਦ ਕਰਨੇ ਲਈ ਕਿਤਨੇ ਬੜੇ ਸੈਕ੍ਰੀਫਾਈਸਸ ਦਿੱਏ ਔਰ ਜਬ ਦੇਸ਼ ਆਜ਼ਾਦ ਹੋ ਗਿਆ तो तो पंजाब के टुकड़े-टुकड़े करके अलग-अलग राज्य बनाए गए। हमारे को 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 राजधानी नहीं दी गई। हमारा पानी दूसरे दूसरे राज्यों को दे दिया गया। अगेंस्ट रिपेरियन प्रिंसिपल्स। हर तरीके से पंजाबी स्पीकिंग गांव को प्लीज अब तो कोई कानून कितना जरूरी होता है उसके बाद कैसे हुआ वो हमारे अकाल तख साहब के ऊपर इंदिरा गांधी के कहने पे जब वहाँ टैंकों तोपों से चढ़ा के हमारी सबसे जो धार्मिक स्थान है उधर जिस तरीके से टैंकों तोपों अटैक किया गया गुरपुरब के दिन जब टैंको पे श्रद्धालु थे उनके कत्ल करके सारा सरोवर लाल कर दिया खून से ये एक स्टेट स्पॉन्सर्ड जब प्रधानमंत्री अपने ही लोगों के ऊपर तो क्यों आज तक इंदिरा गांधी के ऊपर क्यों कोई कानून नहीं लगा कुछ नौजवान अब इधर इस हाउस में आपने देखा कुछ नौजवानों ने कुछ दिन पहले क्या किया क्या कह रहे थे वो नौजवान कि हमने अपनी बेरोजगारी मणिपुर या फार्मर्स के बारे तो नौजवान अपने भावनाओं में बह के उस समय उन्होंने कुछ कदम उठाए 25-25 साल के नौजवान थे हमारे बंदी सिखों की मैं बात कर रही हूँ और बहुत विनम्रता से मैं बात कर रही हूँ क्योंकि इस पूरे कानून में आज भी उन बंदी सिखों के इंसाफ के बारे में कुछ भी नहीं है सर

एनी आपको कोई इंसाफ ना मिले ये तो ह्यूमन राइट्स की वायलेशन है जो आपने मसीPetition के बारे में कहा है सब फॉर एग्जांपल हमारे भाई राजुआना यू मस्ट नो सर 28 साल से जेल में बंद हैं क्योंकि उस टाइम 84 के दशक में उन्होंने कोई कदम उठाया कोई कंस्पिरसी करें 28 इयर्स ही इज लाइंग इन अ प्रिजन इन एन 8 बाय 8 सेल फॉर 12 इयर्स हिज मसीPetition इज पेंडिंग नो डिसीजन इज बीइंग टेकन गए, तो बारा बारा फैसला ना हो तो इससे बड़ी बेसाफी क्या हो सकती है अट्ठाईस 25 साल से अब 60 पैंसठ साल उनकी उम्र हो गई और सुप्रीम कोर्ट कहता फैसला दो और सरकार कहती है एंटी सोशल एलिमेंट्स आर अ प्रॉब्लम टू सोसाइटी तो सर कई लोग ऐसे जिन्होंने ब्यान सिंह की हत्या में थे उनहरु को तो, बाय लॉ लीगली अपने तरीके से उनको परोल भी मिल गया वो अपने घर पे भी रह रहे हैं ਅਦਾਲਤ ਨੇ ਉਹਨਾਂ ਨੂੰ ਘਰ ਭੇਜਿਆ ਰਾਜੀਵ ਗਾਂਧੀ ਕੇ ਕਲਰ ਭੇਜ دیے ਤਾਂ ਜਬ ਉਹਨਾਂ ਕੋਈ ਸੋਸਾਇਟੀ ਨੇ ਉਹਨਾਂ ਸੇ ਕੋਈ ਪ੍ਰੋਬਲਮ ਨਹੀਂ ਗੁੱਡ ਕੰਡਕਟ ਉਹਨਕੇ ਉਹਨਕੇ ਪ੍ਰिजन ਮੇ ਰਹਾ ਤਾਂ ਕਿਉਂ ਨਹੀਂ ਐਸੇ ਲੋਗੋ ਕੋ ਫ੍ਰੀ ਕਰਾ ਜਾਤਾ ਦੱਸਦੀ ਕਿ ਹਰਸਿਮਰਤ ਕੋਰ ਬਾਦਲ ਨੇ ਖਾਸ ਤੌਰ ਦੇ ਉਤੇ ਬੰਦੀ ਸਿੱਖਾਂ ਦੀ ਰਿਹਾਈ ਦੀ ਮੰਗ ਕੀਤੀ ਹੈ ਹੁਣ ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਇਸ ਮਾਮਲੇ ਤੇ ਕੀ ਫੈਸਲਾ ਕਰਦੀ ਹੈ ਇੰਡੀਆ ਗੱਠਜੋੜ ਦੀ ਦਿੱਲੀ ਚ ਹੋਈ ਮੀਟਿੰਗ ਦੇ ਦੌਰਾਨ ਪ੍ਰਧਾਨ ਮੰਤਰੀ ਦੇ ਚਿਹਰੇ ਤੇ ਹੋਈ ਚਰਚਾ ਨੇ ਸਿਆਸੀ ਗਲਿਆਰਿਆਂ ਚ ਹਲਚਲ ਪੈਦਾ ਕਰ ਦਿੱਤੀ ਹੈ ਮੈਂਬਰ ਰਾਜਸਵਾ ਰਾਗਵ ਚੱਡਾ ਨੇ ਇਸ ਮਾਮਲੇ ਤੇ ਆਪਣਾ ਪ੍ਰतिकਰਮ ਦਿੱਤਾ ਹੈ ਕਿ ਵੱਡੇ ਲੀਡਰਾਂ ਨੇ ਕਾਂਗਰਸ ਦੇ ਕੌਮੀ ਪ੍ਰਧਾਨ ਮਲਕਾਰਜਨ ਖੜਗੇ ਦਾ ਨਾਮ ਪ੍ਰਸਤਾਵਿਤ ਕੀਤਾ ਹੈ ਜਿਸ ਤੇ ਹੁਣ ਚਰਚਾ ਹੋਵੇਗੀ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਇੰਡੀਆ ਗੱਠਜੋੜ ਨੇ ਵੀ ਆਪਣੀਆਂ ਸਰਗਰਮੀਆਂ ਵਧਾ ਦਿੱਤੀਆਂ ਨੇ ਇਸੇ ਦੇ ਚੱਲਦਿਆਂ ਦਿੱਲੀ 'ਚ ਇੰਡੀਆ ਗੱਠਜੋੜ ਦੀ ਮੀਟਿੰਗ ਹੋਈ ਤੇ ਇਸ ਮੀਟਿੰਗ ਦੇ ਵਿੱਚ ਪ੍ਰਧਾਨ ਮੰਤਰੀ ਦੇ ਚਿਹਰੇ ਦੇ ਉੱਤੇ ਵੀ ਚਰਚਾ ਕੀਤੀ ਗਈ ਜਾਣਕਾਰੀ ਦਿੰਦਿਆਂ ਮੈਂਬਰ ਰਾਜਸਭਾ ਰਾਗਵ ਚੱਡਾ ਨੇ ਦੱਸਿਆ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੇਨਰਜੀ ਨੇ ਮਲਕਾ ਅਰਜਨ ਖੜਗੇ ਦਾ ਨਾਮ ਪ੍ਰਸਤਾਵਿਤ ਕੀਤਾ ਹੁਣ ਇਸ ਨਾਮ ਨੂੰ ਲੈ ਕੇ ਵੀ ਚਰਚਾ ਹੋਵੇਗੀ ਇੰਡੀਆ ਗੱਠਬੰਧਨ ਕੀ ਬੈਠਕ ਮੇ आम आदमी पार्टी के राष्ट्रीय संयोजक दिल्ली के मुख्यमंत्री अरविंद केजरीवाल जी ने और बंगाल की मुख्यमंत्री ममता बनर्जी जी ने दोनों ने मिलकर आदरणीय मल्लिकार्जुन खड़गे साहब का नाम प्रस्तावित किया था मुझे लगता है कि इस विषय पर अब चर्चा होगी डायलॉग और डिस्कशन के बाद डिसीजन लिया जाएगा मल्लिकार्जुन खड़गे साहब एक बहुत बड़े नेता हैं इस देश के मुझे बतौर राज्यसभा सांसद उनकी लीडरशिप में काम करने का मौका मिलता है राज्यसभा में और उनका एक पचपन साल का एक बहुत ही बेहतरीन पॉलिटिकल करियर रहा है वो एक पॉलिटिकल ल्यूमिनरी के साथ साथ एक सोशल रिफॉर्मर भी रहे और बहुत ही संघर्षशील जीवन रहा उनका मुझे लगता है कि उनके अनुभव से जो एक साधारण ब्लॉक लेवल के कार्यकर्ता के तौर पे उन्होंने ਪੋਲੀਟੀਕਲ ਪਾਰਟੀ ਜੁਆਇਨ ਕਰੀ ਥੀ ਅੱਜ ਉਸ ਪਾਰਟੀ ਕੇ ਰਾਸ਼ਟਰੀ ਅਧਿਖਸ਼ਾ ਰਾਜ ਸਭਾ ਮੇ ਲੀਡਰ ਆਫ ਓਪੋਜੀਸ਼ਨ ਹੈ ਉਨਕੇ ਅਨੁਭਵ ਸੇ ਬਹੁਤ ਲਾਭ ਦੇਸ਼ ਕੋ ਹੋ ਸਕਤਾ ਹੈ ਔਰ ਵੋ ਇੱਕ ਮੈਂ ਕਹਾਂ ਇੱਕ ਬਹੁਤ ਬੜੀਆ ਨੇਤਾ ਸਾਬਿਤ ਹੋਗੇ ਦੱਸਦੀ ਕਿ ਭਾਜਪਾ ਨੂੰ ਟੱਕਰ ਦੇਣ ਲਈ ਵਿਰੋਧੀ ਧਿਰਾਂ ਨੇ ਇੰਡੀਆ ਗੱਠਜੋੜ ਬਣਾਇਆ ਇਸ ਗੱਠਜੋੜ ਵੱਲੋਂ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਹੁਣ ਮੁੱਖ ਮੰਤਰੀ ਦੇ ਚਿਹਰੇ ਦੇ ਉੱਤੇ ਹੋਈ ਚਰਚਾ ਨੇ ਵੀ ਸਿਆਸਤ ਨੂੰ ਪਖਾ ਦਿੱਤਾ ਹੈ ਦੇਖਣਾ ਹੋਵੇਗਾ ਕਿ ਅਗਲੀ ਮੀਟਿੰਗ ਦੇ ਵਿੱਚ ਆਗੂ ਕੀ ਫੈਸਲਾ ਲੈਂਦੇ ਨੇ ਬਠਿੰਡਾ ਦੇ ਮਹਾਰਾਜ ਚ ਹੋਈ ਨਵਜੋਤ ਸਿੰਘ ਸਿੱਧੂ ਦੀ ਰੈਲੀ ਨੇ ਸਿਆਸਤ ਨੂੰ ਪਖਾ ਦਿੱਤਾ ਹੈ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਨਵਜੋਤ ਸਿੰਘ ਸਿੱਧੂ ਤੇ ਨਿਸ਼ਾਨਾ ਸਾਧਿਆ ਤਾਂ ਸਿੱਧੂ ਦੇ ਸਲਾਹਕਾਰ ਰਹੇ ਮਾਲਵਿੰਦਰ ਸਿੰਘ ਮਾਲੀ ਨੇ ਬਾਜਵਾ ਨੂੰ ਇੱਕ ਪੋਸਟ ਰਾਹੀਂ ਜਵਾਬ ਦੇ ਦਿੱਤਾ। ਇਸੇ ਜਵਾਬ ਵਾਲੀ ਪੋਸਟ ਨੂੰ ਨਵਜੋਤ ਸਿੰਘ ਸਿੱਧੂ ਨੇ ਵੀ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਹੈ। ਬਠਿੰਡਾ ਦੇ ਮਹਾਰਾਜ ਚ ਹੋਈ ਰੈਲੀ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਅਤੇ ਪ੍ਰਤਾਪ ਸਿੰਘ ਬਾਜਵਾ ਆਮੋ ਸਾਹਮਣੇ ਹੋ ਗਏ ਨੇ। ਬਾਜਵਾ ਨੇ ਨਵਜੋਤ ਸਿੰਘ ਸਿੱਧੂ ਨੂੰ ਘੇਰਦਿਆਂ ਇਹ ਕਹਿ ਦਿੱਤਾ ਹੈ ਕਿ ਨਵਜੋਤ ਸਿੰਘ ਸਿੱਧੂ ਹੀ 78 ਤੋਂ 18 ਐਮਐਲਏਾਂ ਦੇ ਉੱਤੇ ਪਾਰਟੀ ਨੂੰ ਲੈ ਆਏ ਨੇ ਮੈਂ ਤੇ ਉਹਨਾਂ ਨੂੰ ਇਹੀ ਬੇਇੱਜ਼ਤੀ ਕਰੂੰਗਾ ਸਿੱਧੂ ਸਾਹਬ ਨੂੰ ਕਿ ਥੋੜਾ ਜਿਹਾ ਮਚਿਓਰਟੀ ਤੋਂ ਅੱਗੇ ਇਹ ਤੁਹਾਨੂੰ ਐਸੀ ਜਮਾਤ ਨੇ ਇਜ਼ਤ ਮਾਨ ਦੇ ਹੀ ਦਿੱਤਾ ਹੈ ਕਿ ਉਹਨੂੰ ਡਾਈਜੈਸਟ ਕੀਤਾ ਇਹੋ ਜਿਹਾ ਕੰਮ ਨਾ ਕਰੋ ਤੁਸੀਂ ਅੱਗੇ ਹੀ ਪ੍ਰਧਾਨਗੀ ਤੇ ਤੁਸੀਂ ਵੇਖ ਹੀ ਲਿਆ 78 ਤੋਂ 18 ਤੇ ਲੈ ਆਂਦਾ ਤੁਸੀਂ ਹੁਣ ਕੀ ਹੋਰ ਚਾਹੁੰਦੇ ਨੇ ਇਹਨਾਂ ਨੂੰ ਪੁੱਛ ਲੋ ਜੀ ਆ ਤੇ ਇਹਨਾਂ ਨੂੰ ਬੇਤੀ ਕਰਾਂ ਕਿ ਚੁੱਪ ਹੋ ਕੇ ਪਾਰਟੀ ਦੇ ਕਾਡਰ ਨਾਲ ਚਲੋ ਪਾਰਟੀ ਦੀਆਂ ਜਿਹੜੀਆਂ ਸਟੇਜਾਂ ਨੇ ਉਹਦੇ ਤੇ ਆਓ ਉਹਨ ਦੋ ਦਿਨ ਬਾਅਦ ਸਾਡੇ ਧਰ ਰਹੇ ਨੇ ਇੱਕ ਇਥੇ ਜਗਰਾਓ ਧਰਨਾ ਉਸ ਤੋਂ ਬਾਅਦ ਇੱਕ ਫਗਵਾੜੇ ਧਰਨਾ ਉਹ ਸਟੇਜ ਤੇ ਆਓ ਤੇ ਉੱਥੇ ਬੋਲੋ ਜੇ ਕੁਝ ਬੋਲਣਾ ਤੁਸੀਂ ਆਪਣਾ ਨਵਾਂ ਖਾੜਾ ਜਿਹੜਾ ਲਾਣਾ ਨਾ ਇਹ ਗੱਲ ਚੰਗੀ ਗੱਲ ਹੈ ਕੋਈ ਪੰਜਾਬ ਦਾ ਕਾਂਗਰਸੀਪਨ ਜਿਹੜਾ ਇਹਨੂੰ ਇਹਨੂੰ ਚੰਗਾ ਨਹੀਂ ਸਮਝਦਾ ਤੇ ਜਿਹੜੇ ਕੋਈ ਨੇਕ ਸਾਥੀ ਵੀ ਆਏ ਨੇ رائے ਦੇਣ ਵਾਲੇ ਸਿੱਧੂ ਸਾਹਿਬ ਨੂੰ ਉਹੀ ਮੇਰੇ ਖ ਲਈ ਹੀ ਰਾਏ ਦੇਂਦੇ ਹੋਣਗੇ ਕਿ ਆਪਣਾ ਵੱਖਰਾ ਜਿਹੜੀ ਸਟੇਜ ਹੈ ਨਾ ਜਦੋਂ ਆਪਾਂ ਇੱਕ ਪਾਰਟੀ ਦੇ ਵਿੱਚ ਵੱਖਰੀ ਸਟੇਜ ਤੇ ਲਾ ਹੀ ਨਹੀਂ ਸਕਦੇ ਜਿਹੜੀ ਪਾਰਟੀ ਦੀ ਸਟੇਜ ਲੱਗਦੀ ਉਹਦੇ ਤੇ ਜਾਓ ਤੁਸੀਂ ਉਹਨਾਂ ਨੂੰ ਕਦੀ ਕਿਸੇ ਨੇ ਰੋਕਿਆ ਨਹੀਂ ਸਾਰਿਆਂ ਨੂੰ ਵੈਲਕਮ ਹੈ ਆ ਮੇਰੇ ਵੱਲੋਂ ਚਲੋ ਸਦਾ ਸਮਝ ਲਓ 21 ਤੇ 22 ਤਰੀਕ ਦੇ ਸਾਡੇ ਧਰਨੇ ਜਿਹੜੇ ਨੇ ਗਵਰਨਰਟ ਪੰਜਾਬ ਦੇ ਖਿਲਾਫ ਸਾਡੇ ਵੱਲੋਂ ਇਹ ਇਹ ਕਹਿਣਗੇ ਕਿ ਮੈਨੂੰ ਕਿਸ ਸੱਦਾਂ ਨਹੀਂ ਦਿੱਤਾ ਤੋ ਮੇਰੇ ਵੱਲੋਂ ਪ੍ਰਤਾਪ ਸਿੰਘ ਬਾਜੋ ਵੱਲੋਂ ਸੱਦਾ ਸਮਝੋ ਕਿ ਆਓ ਸਟੇਜ ਤੇ ਬੋਲੋ ਤੁਹਾਨੂੰ ਟਾਈਮ ਹੀ ਦੇ ਦਾਂਗੇ ਉੱਥੇ ਗੱਲ ਕਰੋ ਜੇ ਕਰਦੇ ਪੱਕੇ ਜੀ ਬਾਜਵਾਦੀ ਇਸ ਨਿਸ਼ਾਨੇ ਦਾ ਜਵਾਬ ਨਵਜੋਤ ਸਿੰਘ ਸਿੱਧੂ ਦੇ ਸਲਾਹ ਕਰ ਰਹੇ ਚੁੱਕੇ ਮਾਲਵਿੰਦਰ ਸਿੰਘ ਮਾਲੀ ਨੇ ਦਿੱਤਾ ਹੈ। ਨਵਜੋਤ ਸਿੰਘ ਸਿੱਧੂ ਨੇ ਵੀ ਮਾਲਵਿੰਦਰ ਸਿੰਘ ਮਾਲੀ ਦੀ ਪੋਸਟ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਸਾਂਝਾ ਕੀਤਾ ਹੈ। ਮਾਲਵਿੰਦਰ ਸਿੰਘ ਮਾਲੀ ਲਿਖਦੇ ਨੇ ਕਿ ਪੰਜਾਬ ਵਿਧਾਨ ਸਭਾ ਅੰਦਰ ਕਾਂਗਰਸ ਪਾਰਟੀ ਦੀ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੀ ਕਬਰਹਾਟ ਤੋਂ ਪੈਦਾ ਗੁੰਮਰਾਹਕੁੰਨ ਬਿਆਨ ਤੇ ਵਿਹਾਰ ਚਤਰਾਈ ਵਾਲੀ ਪੈਂਤੜੇ ਬਾਜ਼ੀ ਦਾ ਆਲਾ ਨਮੂਨਾ ਹੈ ਅੱਗੇ ਉਹ ਲਿਖਦੇ ਨੇ ਕਿ ਤੁਸੀਂ ਇੰਡੀਆ ਗੱਠਜੋੜ ਦੀ ਸਿਆਸਤ ਨੂੰ ਨਕਾਰੋ ਤੇ ਬੋਲੋ ਕਿ ਅਸੀਂ ਕਾਂਗਰਸ ਹਾਈ ਕਮਾਂਡ ਵੱਲੋਂ ਇਸ ਗੱਠਜੋੜ ਦੇ ਸਿਆਸੀ ਫੈਸਲਿਆਂ ਨੂੰ ਲਾਗੂ ਨਹੀਂ ਕਰਾਂਗੇ ਤਾਂ ਇਹ ਵੱਖਰਾ ਅਖਾੜਾ ਨਹੀਂ ਪਰ ਜੇ ਸਿੱਧੂ ਇਹ ਆਖੇ ਕਿ ਹਾਈ ਕਮਾਂਡ ਨਾਲ ਖੜਾ ਗਿਆ ਤੇ ਪੰਜਾਬ ਲਈ ਲੜਾਂਗਾ ਤਾਂ ਇਹ ਵੱਖਰਾ ਅਖਾੜਾ ਕਿਵੇਂ ਹੋ ਗਿਆ ਕਾਂਗਰਸ ਦੇ 78 ਤੋਂ 18 ਐਮਐਲਏ ਰਹਿਣ ਦੀ ਜ਼ਿੰਮੇਵਾਰੀ ਤੁਹਾਡੇ ਸਿਰ ਆਉਂਦੀ ਹੈ ਨਾ ਕਿ ਪ੍ਰਧਾਨ ਵੱਜੋਂ ਨਵਜੋਤ ਸਿੰਘ ਸਿੱਧੂ ਦੇ ਸਿਰ ਤੁਸੀਂ ਨਵਜੋਤ ਸਿੰਘ ਸਿੱਧੂ ਦਾ ਲੁੱਟ ਖਤਮ ਕਰਨ ਵਾਲਾ ਪੰਜਾਬ ਦਾ ਏਜੰਡਾ ਨਕਾਰ ਕੇ ਦਲਿਤ ਪਤਾ ਖੇਡਿਆ ਅੱਗੇ ਉਹਨਾਂ ਕਹਿੰਦੇ ਕਿ ਇਹ ਨਤੀਜਾ ਤੁਹਾਡੀ ਬਾਦਲ ਕਿਆਂ ਨਾਲ ਉਤਰ ਕਾਟੋ ਮੈਚੜਾਂ ਵਾਲੀ ਸਿਆਸਤ ਕਰਨ ਹੈ ਬਾਜਵਾ ਸਾਹਿਬ ਸਿੱਧੂ ਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਉਣ ਵੇਲੇ ਤਾਂ ਤੁਸੀਂ ਸਿਸਵਾ ਫਾਰਮ ਤੇ ਜਾ ਕੇ ਕੈਪਟਨ ਅਮਰਿੰਦਰ ਨਾਲ ਪਿਆਰ ਪਿੰਗਾ ਝੂਟਦੇ ਸੀ ਤੁਹਾਡਾ 2 ਸਾਲ ਤੋਂ ਐਲਾਨਮント ਸਰਕਾਰ ਦੀਆਂ ਕਿਹੜੀਆਂ ਨੀਤੀਆਂ ਖਿਲਾਫ ਅਖਾੜਾ ਲੱਗਿਆ ਇੱਥੇ ਮਾਲਵਿੰਦਰ ਸਿੰਘ ਮਾਲੀ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਨਿਸ਼ਾਨੇ ਤੇ ਲਿਆ ਅੱਗੇ ਲਿਖਦੇ ਨੇ ਕਿ ਇਹ ਦੱਸੋ ਤੁਹਾਡੀ ਕਾਂਗਰਸ ਸਰਕਾਰ ਦੀਆਂ ਕਿਹੜੀਆਂ ਨੀਤੀਆਂ ਤੇ ਫੈਸਲਿਆਂ ਨੂੰ ਐਲਾਨਮント ਸਰਕਾਰ ਉਲੰਘ ਰਹੀ ਹੈ ਨਵਜੋਤ ਸਿੰਘ ਸਿੱਧੂ ਨੇ ਹਲਾਨਵੰਤ ਸਰਕਾਰ ਦੀਆਂ ਨੀਤੀਆਂ ਤੇ ਫੈਸਲਿਆਂ ਉੱਪਰ ਹਮਲਾ ਕੀਤਾ ਹੈ ਤੇ ਤੁਹਾਨੂੰ ਕਿਉਂ ਤਕਲੀਫ ਹੋ ਰਹੀ ਹੈ ਵਿਧਾਨ ਸਭਾ ਦੀ ਚੋਣ ਹਾਰਨ ਤੋਂ ਬਾਅਦ ਵੀ ਸਿੱਧੂ ਨੇ ਆਪ ਸਰਕਾਰ ਦੀਆਂ ਗਰੰਟੀਆਂ ਪੂਰੇ ਨਾ ਕਰਨ ਦੀ ਸਿਆਸਤ ਖਿਲਾਫ ਹਮਲਾ ਕੀਤਾ ਸੀ ਤੇ ਹਲਾਨਵੰਤ ਨੂੰ ਉਸ ਨੂੰ ਗੱਲਬਾਤ ਕਰਨ ਲਈ ਸੱਦਾ ਦੇਣ ਲਈ ਮਜਬੂਰ ਹੋਣਾ ਪਿਆ ਸੀ ਹਾਲੇ ਇਹ ਨਹੀਂ ਦੱਸਦੀ ਕਿ ਨਵਜੋਤ ਸਿੰਘ ਸਿੱਧੂ ਦੀ ਰੈਲੀ ਤੋਂ ਬਾਅਦ ਸੂਬੇ ਦੀ ਸਿਆਸਤ ਪੱਖੀ ਹੋਈ ਹੈ ਹੁਣ ਇਸ ਰੈਲੀ ਤੋਂ ਬਾਅਦ ਕਾਂਗਰਸ ਦੇ ਵਿੱਚ ਵੀ ਕਮਾਸਣ ਪੈਂਦਾ ਦਿਖਾਈ ਦੇ ਰਿਹਾ ਹੈ ਹੁਣ ਦੇਖਣਾ ਹੋਵੇਗਾ ਕਿ ਅੱਗੇ ਜਾ ਕੇ ਇਹ ਸੱਭੀ ਜੰਗ ਕੀ ਮੋੜ ਲੈਂਦੀ ਹੈ ਗੈਂਗਸਟਰਾਂ ਦੇ ਖਿਲਾਫ ਪੰਜਾਬ ਪੁਲਿਸ ਸਖਤੀ ਵਰਤਦੀ ਹੋਈ ਨਜ਼ਰ ਆ ਰਹੀ ਹੈ ਇਸੇ ਦੇ ਤਹਿਤ ਅਮਰਸਰ ਪੁਲਿਸ ਨੇ ਇੱਕ ਨਾਮੀ ਗੈਂਗਸਟਰ ਨੂੰ ਠੇਰ ਕੀਤਾ ਹੈ ਪੁਲਿਸ ਮੁਤਾਬਕ ਇਸ ਗੈਂਗਸਟਰ ਨੂੰ ਹਥਿਆਰਾਂ ਤੇ ਨਸ਼ੇ ਦੀ ਰਿਕਵਰੀ ਲਈ ਲਿਜਾਇਆ ਗਿਆ ਸੀ ਜਿੱਥੇ ਮੁਲਜ਼ਮ ਨੇ ਪੁਲਿਸ ਤੇ ਹਮਲਾ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਜਵਾਬੀ ਕਾਰਵਾਈ ਚ ਗੈਂਗਸਟਰ ਅਮਰਤਪਾਲ ਮਾਰਿਆ ਗਿਆ ਅਮਰਸਰ ਦੇ ਝੰਡੇਆਲਾ ਗੁਰੂ ਦੇ ਵਿੱਚ ਪੁਲਿਸ ਮੁਕਾਬਲੇ ਦੇ ਦੌਰਾਨ ਇੱਕ ਗੈਂਗਸਟਰ ਦੀ ਜਾਨ ਚਲੀ ਗਈ ਹੈ ਜਾਣਕਾਰੀ ਦਿੰਦਿਆਂ ਐਸਐਸਪੀ ਸਤਿੰਦਰ ਸਿੰਘ ਨੇ ਦੱਸਿਆ ਕਿ ਅਮਰਤਪਾਲ ਅਮਰੀ ਨਾਮੀ ਇੱਕ ਗੈਂਗਸਟਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਜਿਸ ਤੋਂ ਬਾਅਦ ਪੁਲਿਸ ਨਹਿਰ ਦੇ ਕੰਡੇ ਦੇ ਉੱਤੇ ਉਸ ਗੈਂਗਸਟਰ ਨੂੰ ਰਿਕਵਰੀ ਲਈ ਲੈ ਕੇ ਆਈ ਸੀ ਗੈਂਗਸਟਰ ਨੇ ਅਚਾਨਕ ਪੁਲਿਸ ਦੇ ਉੱਤੇ ਹਮਲਾ ਕਰ ਦਿੱਤਾ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਗੈਂਗਸਟਰ ਨੂੰ ਮੌਕੇ ਤੇ ਹੀ ਧੇਰ ਕਰ ਦਿੱਤਾ ਮੁਜ਼ਮ ਸੀਗਾ ਜਿਹੜਾ ਕਿ ਸਾਨੂੰ ਅਮਰਸਰ ਰੂਰਲ ਪੁਲਿਸ ਹੂਮ ਚਾਰ ਅਕਲਚ ਇਹ ਪਿਛਲੇ ਹਫ਼ਤੇ ਕੀ ਜਿਹੜੇ ਦੋ ਬੰਦੇ ਬੜੇ ਸੀਰੀਅਸਲੀ ਗਤੀ ਹੋਏ ਸੀ ਉਹਨਾਂ ਚੋਂ ਨਰਿੰਦਾ ਸੀਗਾ ਕੱਲੇ ਨੂੰ ਅਰੈਸਟ ਕੀਤਾ ਗਿਆ ਸੀਗਾ ਔਰ ਇਹਨੇ ਆਪ ਹੀ ਟੈਰਿਫੀਕੇਸ਼ਨ ਦੇ ਦੌਰਾਨ ਦੱਸਿਆ ਕਿ ਮੈਂ ਹੈਰੋਇਨ ਲਕੋਈ ਹੋਈ ਹਾਂ 2 ਕਿਲੋ ਦੀ ਹੈਰੋਇਨ ਸੀ ਤੇ ਕਿਉਂਕਿ ਰਾਤ ਦੇਰ ਸੀ ਤਸਵੀਰੇ तकरीबन 8:30 9 ਵਜੇ ਦੀ ਜਿਹੜਾ ਉਹ ਵੀ ਜਿਹੜਾ ਕਮਰੇ ਦੀ ਲੈ ਕੇ ਆਏ ਸੀਗੇ ਤੇ ਉੱਥੇ ਇਹਨੇ ਹਸਲਾ ਵੀ ਲਕੋਇਆ ਹੋਇਆ ਸੀ ਇਹਨੇ ਤੇ ਵਲੇ ਆਪੇ ਅਸਲੇ ਨਾਲ ਖਾਤਕੜੀ ਵੀ ਲੱਗੀ ਹੋਈ ਸੀ ਇਹ ਸਪਾਇਰ ਕੀਤਾ ਜਿਹੜਾ ਮੁਲਾਜ਼ਮ ਨੇ ਉਹਦੇ ਇੱਕ ਥੋੜੀ ਬਜੀ ਇੱਕ ਮੁਲਾਜ਼ਮ ਦੇ ਸਾਡੇ ਦੇ ਵੱਜੀ ਹੋ ਗਿਆ ਤੇ ਹਸਕੜੀ ਸੁਏਤ ਨੇ ਭੱਜਣ ਦੀ ਕੋਸ਼ਿਸ਼ ਕੀਤੀ ਇੱਕ ਪੀਸ ਆਫਸਰ ਦੀ ਪੱਗ ਵੀ ਥੋੜੀ ਨਿਕਲੀ ਉਹਦਾ ਵੀ ਪਛਾਹ ਹੋ ਗਿਆ ਤੇ ਪੁਲਿਸ ਨੇ ਸੈਲਫ ਕਟਚ ਸਪਾਇਰ ਕੀਤਾ ਕਿ ਇਹਦੀ ਡੈੱਥ ਹੋ ਗਈ ਹੈ ਤੇ ਇਹ ਇਹ ਅਸਲਾ ਜਿਹੜਾ ਸਿਰਦਾਵਾ ਇਸ ਮਾਮਲੇ ਤੇ ਕਾਂਗਰਸ ਦੇ ਮੈਂਬਰ ਲੋਕ ਸਭਾ ਗੁਰਜੀਤ ਸਿੰਘ ਔਜਲਾ ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਆਪਣੀ ਪੋਸਟ ਦੇ ਵਿੱਚ ਲਿਖਿਆ ਹੈ ਕਿ ਪੰਜਾਬ ਪੁਲਿਸ ਵੱਲੋਂ ਨਸ਼ੇ, ਗੈਂਗਸਟਰਾਂ ਅਤੇ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਵਿੱਡੀ ਮੁਹਿੰਮ ਵਿੱਚ ਮਿਲਣ ਵਾਲੀਆਂ ਕਾਮਯਾਬੀਆਂ ਕਾਰਨ ਆਮ ਨਾਗਰਿਕ ਰਾਹਤ ਮਹਿਸੂਸ ਕਰ ਰਿਹਾ ਹੈ। ਮੈਂ ਸਰਕਾਰ ਅਤੇ ਪੁਲਿਸ ਫੋਰਸ ਦੀ ਹੌਸਲਾ ਅਫਜ਼ਾਈ ਕਰਦਾ ਹਾਂ। ਆਸ ਕਰਦੇ ਹਾਂ ਕਿ ਪੰਜਾਬ ਬਦਨਾਮ ਸੂਬਿਆਂ ਦੀ ਸੂਚੀ ਵਿੱਚੋਂ ਜਲਦ ਹੀ ਬਾਹਰ ਹੋਵੇਗਾ। ਆਮ ਆਦਮੀ ਪਾਰਟੀ ਦੇ ਬਲਾਰੇ ਮਾਲਵਿੰਦਰ ਸਿੰਘ ਕੰਗ ਨੇ ਗੁਰਜੀਤ ਸਿੰਘ ਔਜਲਾ ਦਾ ਧੰਨਵਾਦ ਕੀਤਾ ਹੈ। ਉਹਨਾਂ ਪੋਸਟ ਪਾਈ ਹੈ। ਉਹਨਾਂ ਲਿਖਿਆ ਮਾਨਯੋਗ ਐਮਪੀ ਸਾਹਿਬ ਸੌੜੀ ਸਿਆਸਤ ਅਤੇ ਸੌੜੀ ਮਾਨਸਿਕਤਾ ਤੋਂ ਉੱਪਰ ਉੱਠ ਕੇ ਤੁਸੀਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਵਿੱਚ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਸ਼ਲਾਘਾਯੋਗ ਕੰਮ ਦੀ ਤਾਰੀਫ਼ ਕੀਤੀ ਹੈ ਗੱਲ ਤੇ ਤਾਂ ਹੀ ਬਣਦੀ ਹੈ ਜਦੋਂ ਵਿਰੋਧੀ ਵੀ ਤੁਹਾਡੇ ਕੰਮ ਦੀ ਤਾਰੀਫ਼ ਕਰਨ ਤਾਂ ਦੱਸਦੀ ਹੈ ਕਿ ਪੰਜਾਬ ਪੁਲਿਸ ਗੈਂਗਸਟਰਾਂ ਦੇ ਖਿਲਾਫ ਸ਼ਿਕੰਜਾ ਕੱਸਦੀ ਹੋਈ ਦਿਖਾਈ ਦੇ ਰਹੀ ਹੈ ਇਸ ਤੋਂ ਪਹਿਲਾਂ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਐਨਕਾਊਂਟਰ ਹੋ ਚੁੱਕੇ ਨੇ ਇਹਨਾਂ ਮੁਕਾਬਲਿਆਂ ਦੇ ਵਿੱਚ ਕਈ ਗੈਂਗਸਟਰ ਕਾਬੂ ਕੀਤੇ ਗਏ ਨੇ ਤੇ ਕਈ ਮੌਕੇ ਤੇ ਹੀ ਢੇਰ ਹੋਏ ਨੇ ફિલાડ વિલોક એક બ્રેક માં મળ દે એક છોટે જે બ્રેક તો બાદ બ્રેક તો બાદ એકવાર ફેર તમારું સ્વાગત વધ્યા અગલી ખબર દેવા ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਕੇਂਦਰ ਦੀ ਭਾਜਪਾ ਸਰਕਾਰ ਤੇ ਨਿਸ਼ਾਨਾ ਸਾਧਿਆ। ਉਹਨਾਂ ਕਹੇ ਕਿ ਜਿਸ ਤਰ੍ਹਾਂ ਸੰਸਦ 'ਚੋ ਵਿਰੋਧੀ ਸੰਸਦਾਂ ਨੂੰ ਮੁਅਤਲ ਕੀਤਾ ਗਿਆ ਹੈ, ਲੱਗਦਾ ਹੈ ਕਿ ਦੇਸ਼ ਡਿਕਟੇਟਰਸ਼ਿਪ ਵੱਲ ਵਧ ਰਿਹਾ ਹੈ। ਵੜਿੰਗ ਨੇ ਇੰਡੀਆ ਗੱਠਜੋੜ ਤੇ ਵੀ ਆਪਣਾ ਪ੍ਰਤੀਕਰਮ ਦਿੱਤਾ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਵਕਫਾ ਖ ਮੁੱਦਿਆਂ ਨੂੰ ਲੈ ਕੇ ਆਪਣਾ ਪ੍ਰਤੀਕਰਮ ਦਿੱਤਾ। ਇੰਡੀਆ ਗੱਠਜੋੜ ਬਾਰੇ ਪੁੱਛੇ ਜਾਣ ਤੇ ਰਾਜਾ ਵੜਿੰਗ ਨੇ ਕਿਹਾ ਕਿ ਉਹਨਾਂ ਨੂੰ ਅਜੇ ਕੋਈ ਜਾਣਕਾਰੀ ਨਹੀਂ। ਫਿਲਹਾਲ ਉਹ ਲੋਕ ਸਭਾ ਦੀਆਂ 13 ਸੀਟਾਂ ਦੇ ਲਈ ਪੂਰੀ ਤਿਆਰੀ ਕਰ ਰਹੇ ਨੇ। ਨਾਲ ਹੀ ਰਾਜਾ ਵੜਿੰਗ ਨੇ ਸੰਸਦ ਦੇ ਵਿੱਚੋਂ ਸਸਪੈਂਡ ਕੀਤੇ ਗਏ ਸੰਸਦਾਂ ਦੇ ਉੱਤੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਕਹੇ ਕਿ ਸਾਡਾ ਦੇਸ਼ ਡਿਕਟੇਟਰਸ਼ਿਪ ਵੱਲ ਵਧ ਰਿਹਾ ਹੈ। ਸਭ ਮੇਰੇ ਕੋਲੇ ਕਿਸੇ ਪ੍ਰਕਾਰ ਦੀ ਕੋਈ ਜਾਣਕਾਰੀ ਨਹੀਂ ਹੈ ਕਿ ਇਹ ਅਲਾਈਅንስ ਹੋ ਰਿਹਾ ਕਿ ਨਹੀਂ ਹੋ ਰਿਹਾ ਇਹ ਮੀਡੀਆ ਚੈਨਲਸ ਮਗਰਲੇ 6 ਮਹੀਨੇ ਤੋਂ ਕਹਿ ਰਹੇ ਨੇ ਅਲਾਈਅንስ ਹੋ ਰਿਹਾ ਨਹੀਂ ਹੋ ਰਿਹਾ ਜਦ ਵੀ ਮੇਰੇ ਪਾਸ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਆਏਗੀ ਜਾਂ ਹਾਈ ਕਮਾਂਡ ਖਰਗੇ ਸਾਹਿਬ ਜਾਂ ਰਾਹੁਲ ਗਾਂਧੀ ਜੀ ਮੈਨੂੰ ਕੋ ਜਾ ਕੇ ਮੈਨੂੰ ਬੁਲਾ ਕੇ ਕੁਝ ਕਹਿਣਗੇ ਤਦ ਮੈਂ ਇਹਦੇ ਬਾਰੇ ਤੁਹਾਨੂੰ ਦੱਸ ਪਾਵਾਂਗਾ ਬਟ ਹਜੇ ਤੱਕ ਸਾਨੂੰ ਇਹ ਕਿਹਾ ਗਿਆ ਹੈ ਕਿ 13 ਦੀਆਂ 13 ਲੋਕ ਸਭਾ ਸੀਟਾਂ ਦੀ ਤਿਆਰੀ ਕਰੋ ਸਟਰੈਟਜੀ ਬਣਾਓ ਕੋਸਟ ਕੰਬੀਨੇਸ਼ਨ ਨੂੰ ਧਿਆਨ ਰੱਖਦੇ ਹੋਏ ਕਿ ਸਾਰੇ ਲੋਕਾਂ ਨੂੰ ਰਿਪ੍ਰেজੈਂਟੇਸ਼ਨ ਮਿਲਣੀ ਚਾਹੀਦੀ ਹੈ ਸੋ ਉਹਰੇ ਤੇ ਮੈਂ ਕੰਮ ਕਰ ਰਿਹਾ ਸੋ ਪੂਰੀ ਤਿਆਰੀ ਦੇ ਨਾਲ ਕਾਂਗਰਸ ਪਾਰਟੀ ਅੱਜ ਦੀ ਤਰੀਕ ਦੇ ਵਿੱਚ 13 ਦੀਆਂ 13 ਲੋਕ ਸਭਾ ਸੀਟਾਂ ਲੜਨ ਜਾ ਰਹੀ ਮੇਰੇ ਸਿਸਟਮ ਤੋਂ ਬਾਹਰ ਦੀ ਗੱਲ ਹੈ ਇਹ ਇਹ ਸ਼੍ਰੀਮਤੀ ਸੋਨੀਆ ਗਾਂਧੀ ਨੇ ਔਰ ਦੇਸ਼ ਦੇ ਲੋਕਾਂ ਨੇ ਔਰ ਕਾਂਗਰਸ ਪਾਰਟੀ ਦੇ ਸਮੂਚੇ ਲੀਡਰਾਂ ਨੇ ਫੈਸਲਾ ਕਰਨਾ ਹੈ ਜਾਂ ਸਾਰੇ ਲੋਕਾਂ ਨੇ ਸੋ ਇਸ ਤੇ ਮੈਂ ਕੋਈ ਟਿੱਪ ਟਿਪਣੀ ਨਹੀਂ ਕਰ ਸਕਦਾ ਜੀ ਸੋ ਜੋ ਵੀ ਹੋਏਗਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੋਏਗਾ ਉਹ ਸਾਨੂੰ ਮਨਜ਼ੂਰ ਹੋਏਗਾ ਦੱਸਦੀ ਕਿ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਵਧਦੀਆਂ ਦਿਖਾਈ ਦੇ ਰਹੀਆਂ ਨੇ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਅਤੇ ਕਾਂਗਰਸ ਆਮੋ ਸਾਹਮਣੇ ਨੇ ਹਾਲਾਂਕਿ ਇੰਡੀਆ ਗੱਠਜੋੜ ਦੇ ਵਿੱਚ ਦੋਵੇਂ ਤਰ੍ਹਾਂ ਸ਼ਾਮਲ ਨੇ ਪਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਆਪਣੇ ਪੱਧਰ ਦੇ ਉੱਤੇ ਤਿਆਰੀਆਂ ਦੇ ਵਿੱਚ ਜੁਟੀ ਹੋਈ ਹੈ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਸੰਘਰਸ਼ ਦੇ ਰਾਤੇ ਨੇ ਖਾਸ ਕਰ ਗੰਨਾ ਉਤਪਾਦਕ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ ਧੂਰੀਚ ਗੰਨਾ ਉਤਪਾਦਕਾਂ ਦਾ ਧਰਨਾ ਲਗਾਤਾਰ ਜਾਰੀ ਹੈ ਕਿਸਾਨਾਂ ਦਾ ਕਹਿਣਾ ਹੈ ਕਿ ਗੰਨੇ ਦੀਆਂ ਟਰਾਲੀਆਂ ਭਰੀਆਂ ਖੜੀਆਂ ਨੇ ਪਰ ਖੰਡ ਮਿਲ ਬੰਦ ਹੈ ਉਹਨਾਂ ਨੇ ਸਰਕਾਰ ਤੋਂ ਮਿਲ ਚਾਲੂ ਕਰਨ ਦੀ ਮੰਗ ਕੀਤੀ ਹੈ ਸੰਗਰੂਰ ਦੇ ਧੂਰੀ ਦੇ ਵਿੱਚ ਕਿਸਾਨਾਂ ਦਾ ਧਰਨਾ جاری ਹੈ ਕਿਸਾਨ ਖੰਡ ਮਿਲ ਨੂੰ ਚਲਾਉਣ ਦੀ ਮੰਗ ਕਰ ਰਹੇ ਨੇ ਇਸੇ ਦੇ ਚਲਦਿਆਂ ਕਿਸਾਨਾਂ ਨੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ ਪੰਜਾਬ ਸਰਕਾਰ ਦੀਆਂ ਕਰਨ ਵਾਲੀਆਂ ਹੋਰ ਨੇ ਕਿਉਂਕਿ ਜਿਹੜਾ ਕਿਸਾਨ ਹਤਾਸ਼ੀ ਹੋਣ ਦਾ ਇੱਕ ਢੋਂਗ ਰਚਿਆ ਜਾ ਰਿਹਾ ਸੀ ਪੰਜਾਬ ਦੀ ਸਰਕਾਰ ਵੱਲੋਂ ਸਾਫ਼ ਹੋ ਗਿਆ ਜਿਹੜਾ ਕਿਉਂਕਿ ਮੁੱਖ ਮੰਤਰੀ ਪੰਜਾਬ ਜੇ ਆਪਣੇ ਹਲਕੇ ਦੇ ਅੰਦਰ ਭਗਵਾਨਪੁਰਾ ਮੇਲੇ ਨੂੰ ਨਹੀਂ ਚਲਾ ਸਕਿਆ ਹੁਣ ਤੱਕ ਲੇਟ ਹੈ ਚਲਾਉਣ ਦੇ ਵਿੱਚ ਜਿਆ ਉਥੋਂ ਦੇ ਉਹਦੇ ਹਲਕੇ ਦੇ ਕਿਸਾਨ ਅੱਜ ਰੋਲ ਰਹੇ ਨੇ ਟਰਾਲੀਆਂ 10 10 12 12 ਦਿਨਾਂ ਤੋਂ ਭਰੀਆਂ ਗੰਨੇ ਦੀਆਂ ਖੜੀਆਂ ਨੇ ਗੰਨਾ ਸੁੱਕ ਰਿਹਾ ਹੈ ਇਸੇ ਤਰ੍ਹਾਂ ਹੀ ਮਾਰਾਂ ਸਰਕਾਰਾਂ ਦੀਆਂ ਪੈਂਦੀਆਂ ਰਹਿਣੀਆਂ ਨੇ ਕਿਉਂਕਿ ਬਹੁਤ ਸਾਰੇ ਲੋਕਾਂ ਦੇ ਅੰਦਰ ਇੱਕ ਭਲੇਖਾ ਸੀ ਵੀ ਸ਼ਾਇਦ ਭਗਵੰਤ ਮਾਨ ਜਿਹੋ ਜਿਹੇ ਬਿਆਨ ਦੇ ਰਿਹਾ ਬਹੁਤ ਸਾਰੇ ਨੂੰ ਇਹ ਲੱਗਦਾ ਸੀ ਵੀ ਸ਼ਾਇਦ ਇਹ ਛੋਟੇ ਪਰਿਵਾਰ ਚੋਂ ਉੱਠ ਕੇ ਜ਼ਿਮੀਂਦਾਰਾਂ ਦਾ ਮੁੰਡਾ ਕਿਸਾਨਾਂ ਦਾ ਮੁੰਡਾ ਕਿਸਾਨਾਂ ਦੀ ਗੱਲ ਕਰੂ ਪਰ ਇਸ ਗੱਲ ਨੇ ਉਹ ਲੋਕਾਂ ਨੂੰ ਵੀ ਸਾਫ ਸੰਕੇਤ ਦਿੱਤਾ ਜਿਨ੍ਹਾਂ ਨੇ ਉਹਨਾਂ ਦੀ ਮਦਦ ਕੀਤੀ ਵੋਟਾਂ ਮੇਲੇ ਨਾਲ ਤੁਰੇ ਕਿ ਸਰਕਾਰਾਂ ਆਪਣੀਆਂ ਨਹੀਂ ਹੁੰਦੀਆਂ ਇਹ ਜਿਤਾਏ ਹੋਏ ਬੰਦੇ ਸਾਡੇ ਨਹੀਂ ਰਹਿੰਦੇ ਜਦੋਂ ਸੌਹ ਚੁੱਕ ਲੈਂਦੇ ਨੇ ਨਾ ਇਹ ਰਾਜ ਸਤਾ ਤੇ ਕਾਬਜ ਹੋ ਜਾਂਦੇ ਨੇ ਫਿਰ ਇਹ ਕਾਰਪੋਰੇਟ ਘਰਾਣਿਆਂ ਦੀ ਬੋਲੀ ਬੋਲਦੇ ਆ ਜਿਵੇਂ ਆਸ ਮਿਲ ਮਾਲਕ ਡੀਪੀ ਜਾਦਵ ਦੀ ਬੋਲੀ ਪੰਜਾਬ ਸਰਕਾਰ बोल ਰਹੀ ਹੈ ਇੱਕ ਪਾਸੇ ਇਹਦਾ ਮਕੇਰੀਆਂ ਦੇ ਵਿੱਚ ਗੰਨਾ ਮਿਲ ਹੈ ਪੰਜਾਬ ਦੇ ਅੰਦਰ ਚੱਲ ਰਿਹਾ ਹੈ ਤੇ ਦੂਜਾ ਗੰਨਾ ਮਿਲ ਜਿਹੜਾ ਮੁੱਖ ਮੰਤਰੀ ਦੇ ਹਲਕੇ 'ਚ ਹੈ ਉਹ ਬੰਦ ਹੈ ਇਹ ਨੀਤੀ ਤੇ ਨੀਅਤ ਤੇ ਸਵਾਲ ਨੇ ਦੱਸਦੀ ਕਿ ਕਿਸਾਨ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਦੇ ਰਾਹ ਤੇ ਨੇ ਤੇ ਹੁਣ ਵੀ ਕਿਸਾਨਾਂ ਵੱਲੋਂ ਲੁਧਿਆਣਾ ਦਿੱਲੀ ਨੈਸ਼ਨਲ ਹਾਈਵੇ ਜਾਮ ਕੀਤਾ ਗਿਆ ਹੈ ਹਾਲਾਂਕਿ ਸਰਕਾਰ ਦੇ ਨਾਲ ਕਿਸਾਨ ਜਥੇਬੰਦੀਆਂ ਦੀਆਂ ਮੀਟਿੰਗਾਂ ਵੀ ਹੁੰਦੀਆਂ ਨੇ ਪਰ ਇਸ ਦੇ ਬਾਵਜੂਦ ਕਿਸਾਨ ਸੰਤੁਸ਼ਟ ਨਜ਼ਰ ਨਹੀਂ ਆ ਰਹੇ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਤੇ ਕਿਸਾਨ ਅਗਲੀ ਰਣਨੀਤੀ ਕੀ ਬਣਾਉਂਦੇ ਨੇ ਤੇ ਸਰਕਾਰ ਕੀ ਫੈਸਲਾ ਕਰਦੀ ਹੈ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਪੰਜਾਬ ਚ ਗੈਂਗਸਟਰਾਂ ਦੇ ਹੋ ਰਹੇ ਐਨਕਾਊਂਟਰ ਤੇ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਦਿੱਲੀ ਦੇ ਮੁੱਖ ਮੰਤਰੀ ਰਵਿੰਦ ਕੇਜਰੀਵਾਲ ਨੂੰ ਨਿਸ਼ਾਨੇ ਤੇ ਲਿਆ ਹੈ। ਜ਼ਿਕਰਯੋਗ ਹੈ ਕਿ ਸੂਬੇ ਚ ਪੰਜਾਬ ਪੁਲਿਸ ਵੱਲੋਂ ਲਗਾਤਾਰ ਗੈਂਗਸਟਰਾਂ ਦੇ ਐਨਕਾਊਂਟਰ ਕੀਤੇ ਜਾ ਰਹੇ ਨੇ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਪੰਜਾਬ ਦੇ ਹਾਲਾਤਾਂ ਦੇ ਉੱਤੇ ਚਿੰਤਾ ਜ਼ਾਹਰ ਕੀਤੀ ਹੈ। ਜਾਖੜ ਨੇ ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਹੋ ਰਹੇ ਐਨਕਾਊਂਟਰ ਦੇ ਉੱਤੇ ਆਪਣਾ ਪੱਖ ਰੱਖਿਆ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਪਹਿਲਾਂ ਵੀ ਅਤਵਾਦ ਦਾ ਦੌਰ ਦੇਖ ਚੁੱਕਿਆ ਹੈ। ਸੁਨੀਲ ਜਾਖੜ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਹਰਵਿੰਦ ਕੇਜਰੀਵਾਲ ਨੂੰ ਵੀ ਨਿਸ਼ਾਨੇ ਤੇ ਲਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਅਸਲ ਮੁੱਖ ਮੰਤਰੀ ਕੇਜਰੀਵਾਲ ਨੇ ਭਗਵੰਤ ਮਾਨ ਤਾਂ ਇੱਕ ਮਖੌਟਾ ਹੈ। ਸਾਰੇ ਫੈਸਲੇ ਦਿੱਲੀ ਤੋਂ ਹੋ ਰਹੇ ਨੇ। ਪੰਜਾਬ ਕੀ ਜੋ ਮਾਨਸ ਪਟਲ ਕੇ ਉੱਪਰ एनकाउंटर नाम का एक बाकी राज्यों से एक अलग प्रभाव है क्योंकि पंजाब ने वो आतंकवाद का दिन देखा है और इसमें बहुत सी लोगों की इस एनकाउंटर के नाम से ही मैं समझता हूँ उनके मन में कई किस्म की शंकाएँ पैदा होती हैं और दूसरा मुद्दा उसमें मैंने ये कहा था कि ना तो पंजाब यूपी है क्योंकि यूपी के लोगों ने एनकाउंटर सिर्फ बदमाशों के देखे हैं और यहां पे उस टाइम के अंदर काले समय के अंदर बहुत सी ऐसी घटनाएं हुई जिसके आज भी लोगों के दिल के अंदर बड़ी शंकाएं उठती हैं और दूसरा यह है कि मैंने कहा था कि भगवंत मान जी आदित्यनाथ योगी नहीं है और मैंने जो अपना ट्वीट डाला था वो केजरीवाल साहब को रेफर किया था क्योंकि वो पंजाब के असल मुख्यमंत्री हैं भगवंत मान जी तो एक मखौटा है सारा निर्णय जो हो रहे हैं वो दिल्ली से हो रहे हैं तो दिल्ली के लोगों को पंजाब का पता नहीं है और भगवंत मान जी मैं समझता हूँ कि मेरे मन में अभी भी शंकाएं हैं कि वो इस पंजाब पुलिस जैसी एक पोटेंट फोर्स जिसको मैं बोलूँगा उसको काबू में रखने के लायक उनमें उस किस्म की काबिलियत है क्योंकि आजकल भगवंत मान जी अरबी घोड़े की बड़ी बात करते हैं वाकई पंजाब पुलिस एक अरबी घोड़े से भी एक बेहतरीन मैं समझता हूँ वो है परंतु अरबी घोड़ा भी सवार पहचान लेता है तो मैं समझता हूँ ये जो इसीलिए मैंने दिखा था ये जो है इसमें बहुत सी जैसे फ्रॉड एडवेंचर जिसको लेके ये सब करने चले हैं तो पंजाब एक बड़ा सेंसिटिव स्टेट है उसके ऊपर आपकी काबिलियत हमें मुख्यमंत्री जी की काबिलियत के ऊपर शक है ना कि पंजाब पुलिस की काबिलियत के ऊपर शक है आज मसला काबिलियत का है दिल्ली में बैठ के पंजाब के फैसले इस किस्म के नहीं ਜ਼ਿਕਰ ਹੋ ਗਿਆ ਕਿ ਪੰਜਾਬ ਦੇ ਵਿੱਚ ਲਗਾਤਾਰ ਐਨਕਾਊਂਟਰ ਕੀਤੇ ਜਾ ਰਹੇ ਨੇ ਇਹਨਾਂ ਐਨਕਾਊਂਟਰਾਂ ਦੇ ਦੌਰਾਨ ਪੰਜਾਬ ਪੁਲਿਸ ਵੱਲੋਂ ਕਈ ਗੈਂਗਸਟਰਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈ ਤੇ ਹੁਣ ਤੱਕ ਕਈ ਢੇਰ ਹੋ ਚੁੱਕੇ ਨੇ ਹੁਣ ਦੇਖਣਾ ਹੋਵੇਗਾ ਕਿ ਸੂਬਾ ਸਰਕਾਰ ਦੇ ਨੁਮਾਇੰਦੇ ਸੁਨੀਲ ਜਾਖੜ ਨੂੰ ਇਸ ਮਾਮਲੇ ਤੇ ਕੀ ਜਵਾਬ ਦਿੰਦੇ ਨੇ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਸੂਬਾ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਹੈ। ਉਹਨਾਂ ਵੱਖ-ਵੱਖ ਮੁੱਦਿਆਂ ਤੇ ਆਪਣਾ ਪ੍ਰतिकਰਮ ਦਿੰਦਿਆਂ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ। ਨਾਲ ਹੀ ਬਾਜਵਾ ਨੇ ਆਮ ਆਦਮੀ ਪਾਰਟੀ ਦੀ ਬਠਿੰਡਾ ਰੈਲੀ ਬਾਰੇ ਬੋਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਤੇ ਦਿੱਲੀ ਦੇ ਮੁੱਖ ਮੰਤਰੀ ਰਵਿੰਦ ਕੇਜਰੀਵਾਲ ਤੇ ਵੀ ਤੰਜ ਕੱਸੇ ਨੇ। ਸੂਬੇ ਦੀ ਮਾਨ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਹੈ। ਹੁਣ ਪ੍ਰਤਾਪ ਸਿੰਘ ਬਾਜਵਾ ਨੇ ਸਰਕਾਰ ਨੂੰ ਘੇਰਿਆ ਹੈ। ਬਾਜਵਾ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਸ਼ੁਰੂ ਤੋਂ ਹੀ ਝੂਠ ਬੋਲਣ ਦੇ ਆਦੀ ਨੇ ਇਹਨਾਂ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਪੰਜਾਬ ਦੇ ਲੋਕ ਇਹਨਾਂ ਨੂੰ ਮੌਕਾ ਦੇਣਗੇ ਬਾਜਵਾ ਨੇ ਬੇਅਦਬੀ ਅਤੇ ਕਿਸਾਨਾਂ ਦੇ ਮੁੱਦੇ ਤੇ ਵੀ ਮਾਨ ਸਰਕਾਰ ਤੇ ਸਵਾਲ ਖੜੇ ਕੀਤੇ ਨੇ ਨਾਲ ਹੀ ਉਹਨਾਂ ਹੋਰ ਮਾਮਲਿਆਂ ਤੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਹੈ ਕਿ ਲੋਕ ਕਹਿੰਦੇ ਕੀ ਸੀ ਕੀਤਾ ਇਹਨਾਂ ਨੇ ਕੀ ਟੋਟਲ ਵੇਖੋ 2-3 ਪਹਿਲੇ ਕੇਜਰੀਵਾਲ ਸਾਹਿਬ ਬਠਿੰਡੇ ਆਏ ਬਠਿੰਡੇ ਆ ਕੇ ਨਿਰਾ ਝੂਠ ਬੋਲਣਾ ਕੁਫਰ ਤੋਲਣਾ ਇਹ ਪੀ ਐਚ ਡੀ ਇਹ ਕੇਜਰੀਵਾਲ ਕੋ ਵੀ ਹੈ ਤੇ ਭਗਵੰਤ ਮਾਨ ਕੋ ਆਰਟਿਸਟ ਹੈ ਇਹ ਤੇ ਹੈ ਹੀ ਸਟੇਜ ਆਰਟਿਸਟ ਸੀ ਸ਼ੁਰੂ ਤੋਂ ਹੀ ਝੂਠ ਬੋਲਣ ਦਾ ਆਦੀ ਹੈ ਜਦੋਂ ਮਰਜ਼ੀ ਕਿਸ ਨੂੰ ਰਵਾ ਲੈਣਾ ਜਦੋਂ ਮਰਜ਼ੀ ਵੇਖੋ ਇਹਦੇ ਨੌਜਵਾਨ ਬੇਟੀ ਨੇ ਇਹ ਗੱਲ ਕਹਿਤੀ ਹੈ ਕਿ ਸੈਂਟੀਮੈਂਟਸ ਨੂੰ ਵੈਨਓਵਰ ਕਰਨਾ ਜਾਣਦੇ ਲੋਕਾਂ ਨੂੰ ਕਿਸ ਤਰ੍ਹਾਂ ਉਹਨਾਂ ਦੇ ਜਜ਼ਬਾਤ ਤੇ ਖੇਡ ਲੈ ਇਹ ਇਹਨਾਂ ਦੀ ਕਲਾਕਾਰੀ ਇਹ ਪ੍ਰੋਫੈਸ਼ਨਲਸ ਇਹਨਾਂ ਨੂੰ ਮੌਕਾ ਦਿੱਤਾ ਇਹਨਾਂ ਨੂੰ ਆਪ ਵੀ ਕਦੀ ਸੁਪਨੇ ਵਿੱਚ ਵੀ ਨਹੀਂ ਸੀ ਕਿ ਸਾਨੂੰ ਲੋਕ ਪੰਜਾਬ ਦੇ ਮੌਕਾ ਦੇਣਗੇ ਇਹ ਸਕਿੱਟ ਕਰਦੇ ਕਰਦੇ ਇਹਨਾਂ ਮੌਕਾ ਦੇ ਦਿੱਤਾ ਹੁਣ ਪੰਜਾਬ ਦੇ ਹਾਲਾਤ ਕੰਟਰੋਲ ਕਿਸ ਤਰ੍ਹਾਂ ਕਰਨੇ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹਨਾ ਕੇਜਰੀਵਾਲ ਸਾਹਿਬ ਤੁਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਵਾਅਦਾ ਕੀਤਾ ਸੀ ਕਿ ਮੇਰੀ ਸਰਕਾਰ ਆ ਲੈਣ ਤੋਂ ਸਾਡਾ ਥੀਮਿਸਟਰ 24 ਘੰਟੇ ਬਰਗਾੜੀ ਤੇ ਬੈਬਲ ਖਲਾਦੀਆਂ ਜਿਹੜੀ ਬੇਅਦਬੀਆਂ ਹੋਈਆਂ ਨੇ ਉਹ 24 ਘੰਟਿਆਂ ਵਿੱਚ ਸੋਲਵ ਕਰੇਗਾ ਪੰਜਾਬ ਦੇ ਲੋਕਾਂ ਨੂੰ ਜਸਟਿਸ ਦੇ ਤੁਹਾਨੂੰ ਅੱਜ ਆਇਆ ਨੂੰ 20 ਮਹੀਨੇ ਹੋ ਗਏ ਤੂੰ ਹੁਣ ਨਾਂ ਵੀ ਨਹੀਂ ਲੈਂਦੇ ਉਹਦਾ ਤੀ ਨਾਂ ਵੀ ਨਹੀਂ ਲੈਂਦੇ ਤੁਸੀਂ ਕਿਹਾ ਸੀ ਖੁਦਕਸ਼ੀ ਪਹਿਲੀ ਅਪ੍ਰੈਲ ਤੋਂ ਬਾਅਦ ਮੁੱਕ ਜਾਏਗੀ ਮਾਰਚ ਦੇ ਮਹੀਨੇ ਸਾਡੀ ਸਰਕਾਰ ਵਾਲੀ ਜਿਹੜਾ ਨੈਸ਼ਨਲ ਰਿਕਾਰਡ ਹੈ ਗਵਰਨਰ ਆਫ ਇੰਡੀਆ ਦਾ ਉਹਦੇ ਚ ਸਾਰਨ ਵੱਧ ਪਿਛਲੇ ਸਾਲ 232 ਆਤਮ ਹੱਤਿਆ ਕਿਸਾਨਾਂ ਵੱਲੋਂ ਪੰਜਾਬ ਚ ਕੀਤੀਆਂ ਗਈਆਂ ਕਦੀ ਨਾਂ ਹੀ ਨਹੀਂ ਲਿਆ ਜ਼ਿਕਰ ਹੀ ਨਹੀਂ ਕੀਤਾ ਹੁਣ ਤੇ ਉਹਨਾਂ ਨੇ ਇਹਰੇ ਸਾਡੀਆਂ ਨੌਜਵਾਨ ਬੱਚੀਆਂ ਨੂੰ ਪੜ੍ਹਨਾਂ ਨੂੰ ਜਿਹੜੇ ਝੂਠ ਬੋਲ ਸਕਦੇ ਉਹਨਾਂ ਨੂੰ ਕਿਹਾ 1000 ਰੁਪਈਆ ਸੀ ਤੁਹਾਨੂੰ ਮਹੀਨਾ ਦਾ ਦਿਆ ਕਰਾਂਗੇ ਕਦੀ ਵੇਖੋ ਬਠਿੰਡੇ ਵਾਲੀ ਰੈਲੀ ਦੇ ਵਿੱਚ ਕੇਜਰੀ ਵਾਲੇ ਜ਼ਿਕਰ ਤੱਕ ਵੀ ਨਹੀਂ ਕੀਤੀ 20 ਗਾਰੰਟੀ ਉਹ ਜਿਹੜੀ ਉਹਦੀ ਗਾਰੰਟੀ ਹੈ ਮਲਾਜ਼ਮਾ ਦਾ ਤੁਸੀਂ ਵੇਖੋ 12% ਇਹ ਤੇ 올ਡ ਪੈਨਸ਼ਨ ਸਕੀਮ ਪਹਿਲੇ ਹਿਮਾਚਲ ਦੀ ਇਲੈਕਸ਼ਨ ਤੋਂ ਪਹਿਲੇ ਜਾਰੀ ਕਰਤੀ ਕਿ ਅਸੀਂ ਜੀ ਇਹਦੀ ਨੋਟੀਫਿਕੇਸ਼ਨ ਕਰਤੀ ਅਜੇ ਤੱਕ ਕਾਂਗਰਸ ਵਾਲੇ ਹਿਮਾਚਲ ਚ ਕਰਤੀ ਸੀ ਆ ਕੇ ਛੱਤੀਸਗੜ੍ਹ ਤੇ ਰਾਜਸਥਾਨ ਚ ਜਾਰੀ ਕਰਤੀ ਕੱਲ ਇਹਨਾਂ ਨੇ ਪਹਿਲੀ ਵਾਰ ਉਹ ਵੀ ਜਦੋਂ ਮੈਂ ਮੁੱਦਾ ਹੈ ਅਸੈਂਬਲੀ ਦੇ ਵਿੱਚ ਉਠਾਇਆ ਉਸ ਤੋਂ ਬਾਅਦ 12% ਦੀ ਜਗ੍ਹਾ ਤੇ 4% ਡੀਓ ਕੱਲ ਅਨਾਉਂਸ ਕੀਤਾ ਉਹ ਵੀ ਪਤਾ ਨਹੀਂ ਇਹਨਾਂ ਦੇਣਾ ਕਿਸੇ ਨੂੰ ਕਿੰਨੇ ਦੇਣਾ ਹੁਣ ਦੇਖਣਾ ਹੋਵੇਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਮਾਨ ਸਰਕਾਰ ਦੇ ਨੁਮਾਇੰਦੇ ਪ੍ਰਤਾਪ ਸਿੰਘ ਬਾਜਵਾ ਨੂੰ ਕੀ ਜਵਾਬ ਦਿੰਦੇ ਨੇ ਜਾਨ ਤੋਂ ਪਹਿਲਾਂ ਇੱਕ ਨਜ਼ਰ ਹੁਣ ਤੱਕ ਦੀਆਂ ਮੁੱਖ ਸੁਰਖੀਆਂ ਤੇ ਸੰਸਦ ਚ ਗੁੰਜਿਆ ਬੰਦੀ ਸਿੱਖਾਂ ਦੀ ਰਿਹਾਈ ਦਾ ਮੁੱਦਾ ਸਾਂਸਦ ਹਰਸਿਮਰਤ ਕੌਰ ਬਾਦਲ ਨੇ ਚੁੱਕਿਆ ਮੁੱਦਾ ਦੇਸ਼ ਲਈ ਪੰਜਾਬ ਦੀਆਂ ਕੁਰਬਾਨੀਆਂ ਦਾ ਕੀਤਾ ਜ਼ਿਕਰ ਇੰਡੀਆ ਗੜਜੋੜ ਦੀ ਮੀਟਿੰਗ ਚ ਪ੍ਰਧਾਨ ਮੰਤਰੀ ਦੇ ਚਿਹਰੇ ਤੇ ਚਰਚਾ ਲੀਡਰਾਂ ਨੇ ਮਲਕਾਰਜਨ ਖੜਗੇ ਦਾ ਨਾਮ ਕੀਤਾ ਪ੍ਰਸਤਾਵਿਤ ਸਾਂਸਦ ਰਾਗਵ ਚੱਡਾ ਨੇ ਦਿੱਤਾ ਪ੍ਰतिकਰਮ ਨਵਜੋਤ ਸਿੰਘ ਸਿੱਧੂ ਦੀ ਰੈਲੀ ਨੇ ਪਖਾਈ ਸਿਆਸਤ ਪ੍ਰਤਾਪ ਸਿੰਘ ਬਾਜਵਾ ਨੇ ਸਾਧਿਆ ਸਿੱਧੂ ਤੇ ਨਿਸ਼ਾਨਾ ਮਾਲਵਿੰਦਰ ਸਿੰਘ ਮਾਲੀ ਨੇ ਬਾਜਵਾ ਨੂੰ ਦਿੱਤਾ ਕਰਾਰਾ ਜਵਾਬ ਗੈਂਗਸਟਰਾਂ ਖਿਲਾਫ ਪੁਲਿਸ ਨੇ ਕਸਿਆ ਸ਼ਕੰਜਾ ਅਮਰਸਰ ਚ ਨਾਮੀ ਗੈਂਗਸਟਰ ਟੀਰ ਪੁਲਸ ਹਿਰਾਸਤ ਚੋਂ ਭੱਜਣ ਦੀ ਕੀਤੀ ਸੀ ਕੋਸ਼ਿਸ਼ ਪੁਲਸ ਮੁਲਾਜ਼ਮ ਵੀ ਹੋਇਆ ਜ਼ਖਮੀ ਇਸ ਬਲੈਟਨ ਚ ਫਿਲਹਾਲ ਇਨਾ ਹੀ ਮੈਨੂੰ ਯਾਨੀ ਤਰਮਿੰਦਰ ਸੰਧੂ ਨੂੰ ਇਜਾਜ਼ਤ ਧੰਨਵਾਦ